ਕੁੜੀਆਂ ਤਾਂ ਕੁੜੀਆਂ ਨੇ, ਕੁੜੀਆਂ ਦਾ ਕੀ ਹੈ, ਕੁੜੀਆਂ ਤਾਂ ਚਿੜੀਆਂ ਨੇ, ਚਿੜੀਆਂ ਦਾ ਕੀ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਉਹ ਲੋਕ ਜਿਹੜੇ ਧੀਆਂ ਨੂੰ ਕਿਤੇ ਨਾ ਕਿਤੇ ਬੋਝ ਸਮਝਦੇ ਨੇ, ਉਹਨਾਂ ਦੇ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਇੰਨੀਆਂ ਛੋਟੀਆਂ ਛੋਟੀਆਂ ਉਮਰਾਂ ਨੇ, ਲੇਕਿਨ ਮੱਲਾਂ ਕਾਫੀ ਵੱਡੀਆਂ ਜਾਪਦੀਆਂ ਨੇ ਇਹਨਾਂ ਦੀਆਂ।
ਸਭ ਤੋਂ ਛੋਟੀ ਉਮਰ ਸਹਿਜੂ ਜਿਹੜੀ ਕੁੜੀ ਹੈ, ਉਹ ਆਪਣਾ ਨਰਸਰੀ 'ਚ ਪੜ੍ਹਦੀ ਹੈ ਕੁੜੀ, ਤੇ ਉਹਦੀ 5 ਸਾਲ ਦੀ ਉਮਰ ਹੈ ਕੁੜੀ।
ਪਾਪਾ ਨਹੀਂ ਰੋਕਦੇ ਵੀ ਹਜੇ ਤਾਂ ਪੜ੍ਹਨਾ ਹੈ, ਹਜੇ ਕਿੱਥੇ ਭੰਗੜੇ ਵੱਲ ਜਾ ਰਹੇ ਹੋ?
सपोर्ट करते हैं कि हाँ, सीखो, अच्छी चीज़ है।
ਤੇ ਇਹ ਬਹੁਤ ਜ਼ਿਆਦਾ, ਮਤਲਬ ਕਿ 10 ਤੋਂ 20 ਬੱਚੇ ਮੇਰੇ ਕੋਲ ਹਲੇ ਵੀ ਹੈਗੇ ਨੇ, ਜੋ ਇਹਨਾਂ ਦੇ ਪੇਰੈਂਟਸ ਉਹਨਾਂ ਨੂੰ ਸਪੋਰਟ ਕਰ ਰਹੇ ਹੈ, ਤੇ ਬੱਚੇ ਆਪਣਾ ਟਾਈਮ ਕੱਢ ਕੇ ਆਪਣਾ ਸਕੂਲ ਜਾ ਕੇ, ਟਿਊਸ਼ਨ ਜਾ ਕੇ, ਉਹ ਤੋਂ ਬਾਅਦ ਭੰਗੜਾ ਕਲਾਸ ਲਈ ਟਾਈਮ ਕੱਢ ਰਹੇ। ਤੇ ਮੇਰੇ ਕੋਲ ਬੱਚੇ 20-25 ਬੱਚੇ ਸਰ ਹੈਗੇ ਹਲੇ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ।
ਗੱਡ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਗੱਡ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਨੂੰ ਪੈਂਦਾ ਹੌਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
ਸਹਿਜ ਪੁੱਤ, ਕਿਹੜੀ ਕਲਾਸ 'ਚ ਪੜ੍ਹਦੇ ਹੋ?
Nursery A.
Nursery 'ਚ।
ਘੋੜਾ ਆਲਦਾ ਵੇ, ਘੋੜਾ ਪਾਲਦਾ ਵੇ, ਘੋੜਾ ਆਲਦਾ ਵੇ, ਘੋੜਾ ਪਾਲਦਾ ਵੇ, ਮੈਨੂੰ ਤੁੰਬਾ ਸੁਣਾ ਦੇ ਇੱਕ ਆਲਦਾ ਵੇ, ਮੈਨੂੰ ਤੁੰਬਾ ਸੁਣਾ ਦੇ ਇੱਕ ਆਲਦਾ ਵੇ।
ਅੱਧੇ ਬੱਚਿਆਂ ਨੂੰ ਇਹ ਨਹੀਂ ਪਤਾ ਕਿ ਸੋਨੇ ਦੀ ਚਿੜੀ ਕਿਹਨੂੰ ਕਹਿੰਦੇ ਸੀ, ਪਹਿਲਾਂ ਜੁਗਨੀ ਕੀ ਹੁੰਦਾ ਸੀ, ਹੈ ਨਾ ਜੀ। ਤੇ ਹੁਣ ਇਹ ਹੈ ਕਿ ਆਪਣੇ ਪੰਜਾਬ ਨਾਲ ਬੱਚੇ ਜੁੜੇ ਰਹਿਣ, ਆਪਣੀ ਵਿਰਾਸਤ ਨਾਲ, ਕਿ ਸਾਡੇ ਸੱਭਿਆਚਾਰ 'ਚ ਕੀ ਹੈ, ਕਿਵੇਂ ਫੋਕ ਡਾਂਸ ਹੁੰਦਾ, ਕੀ ਭੰਗੜਾ ਹੁੰਦਾ, ਕੀ ਗਿੱਧਾ, ਕੀ ਮਲਵਈ ਗਿੱਧਾ, ਅੱਜ ਕੱਲ੍ਹ ਬੱਚਿਆਂ ਨੂੰ ਨਹੀਂ ਪਤਾ।
ਕੁੜੀਆਂ ਤਾਂ ਕੁੜੀਆਂ ਨੇ, ਕੁੜੀਆਂ ਦਾ ਕੀ ਹੈ, ਕੁੜੀਆਂ ਤਾਂ ਚਿੜੀਆਂ ਨੇ, ਚਿੜੀਆਂ ਦਾ ਕੀ ਹੈ। ਧੀਆਂ, ਜਿਨ੍ਹਾਂ ਨੂੰ ਵੱਖ-ਵੱਖ ਕਵੀਆਂ ਨੇ, ਸਾਹਿਤਕਾਰਾਂ ਨੇ ਆਪਣੀ ਆਪਣੀ ਭਾਸ਼ਾ ਦੇ ਵਿੱਚ ਅਲੱਗ-ਅਲੱਗ ਰੂਪ ਦੇ ਵਿੱਚ ਪੇਸ਼ ਕੀਤਾ। ਜਿੱਥੇ ਗੁਰੂ ਨਾਨਕ ਦੇਵ ਜੀ ਨੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਧੀਆਂ ਜਿੱਥੇ ਪੁੱਤ ਕਪੁੱਤ ਹੋ ਸਕਦੇ ਨੇ, ਲੇਕਿਨ ਧੀਆਂ ਹਮੇਸ਼ਾ ਆਪਣੇ ਮਾਂ-ਪਿਓ ਦਾ ਦੁੱਖ ਵੰਡਾਉਂਦੀਆਂ ਨੇ। ਸੋ ਅਜਿਹੀਆਂ ਹੀ ਕੁਝ ਧੀਆਂ ਲੈ ਕੇ ਅੱਜ ਤੁਹਾਡੇ ਸਨਮੁਖ ਪੇਸ਼ ਹੋਏ ਹਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਕਿ ਕਿਹੜੀ ਕਿਹੜੀ ਕਲਾਸ ਦੇ ਵਿੱਚ ਪੜ੍ਹਦੀਆਂ ਨੇ, ਕਿੰਨੀ ਕਿੰਨੀ ਕੁ ਉਮਰ ਆ। ਤੁਸੀਂ ਦੇਖ ਕੇ ਵੀ ਹੈਰਾਨ ਹੋਵੋਗੇ ਤੇ ਇੱਕ ਵੱਡਾ ਟੈਲੈਂਟ ਇਹਨਾਂ ਬੱਚਿਆਂ ਦੇ ਵਿੱਚ ਛੁਪਿਆ ਹੋਇਆ ਹੈ। ਸਭ ਤੋਂ ਪਹਿਲਾਂ ਇਹਨਾਂ ਦੇ ਕੋਚ ਨੇ ਜੋ ਇਹਨਾਂ ਬੱਚਿਆਂ ਨੂੰ ਟ੍ਰੇਨਡ ਕਰ ਰਹੇ ਨੇ। ਮੈਂ ਕਹਾਂਗਾ ਇੱਕ ਵਾਰ ਬੱਚਿਆਂ ਦੀਆਂ ਤਸਵੀਰਾਂ ਜ਼ਰੂਰ ਦਿਖਾ ਦਿਓ ਕਿ ਕਿੰਨੀਆਂ ਛੋਟੀਆਂ ਛੋਟੀਆਂ ਉਮਰਾਂ ਨੇ, ਲੇਕਿਨ ਮੱਲਾਂ ਕਾਫੀ ਵੱਡੀਆਂ ਜਾਪਦੀਆਂ ਨੇ ਇਹਨਾਂ ਦੀਆਂ। ਵੱਖ-ਵੱਖ ਸਟੇਜਾਂ ਦੇ ਉੱਤੇ, ਚਾਹੇ ਉਹ ਰਾਜ ਪੱਧਰੀ ਹੋਣ, ਚਾਹੇ ਨੈਸ਼ਨਲ ਪੱਧਰੀ ਕੋਈ ਸਟੇਜ ਹੋਵੇ, ਉਹਨਾਂ ਦੇ ਉੱਤੇ ਇਹਨਾਂ ਨੇ ਆਪਣੀਆਂ ਆਪਣੀਆਂ ਪਰਫਾਰਮੈਂਸਾਂ ਦਾ ਲੋਹਾ ਜਿਹੜਾ ਉਹ ਮਨਵਾਇਆ ਹੈ। ਸੋ ਗੱਲਬਾਤ ਕਰਦੇ ਇਹਨਾਂ ਦੇ ਕੋਚ ਸਾਹਿਬਾਨ ਦੇ ਨਾਲ। ਭਾਜੀ, ਸਵਾਗਤ ਹੈ ਪਹਿਲਾਂ ਤਾਂ, ਤੇ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਜਤਿੰਦਰ ਸਿੰਘ ਜੀ ਹੈ ਜੀ।
ਕਿੱਥੋਂ ਹੁਨਰ ਲੱਭ ਕੇ ਲੈ ਕੇ ਆ ਰਹੇ ਹੋ?
ਸਰ, ਇਹ ਬੱਚਿਆਂ ਨੂੰ ਢੂੰਡ ਢੂੰਡ ਕੇ ਅਸੀਂ ਪੇਰੈਂਟਸਾਂ ਨੂੰ ਕਹਿ ਕੇ ਅੱਗੇ ਕਰਕੇ, ਟਾਈ ਅਪ ਕਰਕੇ ਬੱਚਿਆਂ ਨਾਲ, ਅਕੈਡਮੀ ਆਪਣੀ ਅੱਗੇ ਸ਼ੋਅ ਕਰਕੇ ਅਤੇ ਬੱਚੇ ਨੂੰ ਢੂੰਡ ਢੂੰਡ ਕੇ ਲੈ ਕੇ ਆ ਰਹੇ ਕਿ ਬੱਚੇ ਆਪਣੇ ਵਿਰਸੇ ਨਾਲ ਜੁੜਨ, ਕੁਛ ਸਿੱਖਣ, ਜਿਵੇਂ ਅਸੀਂ ਸਿੱਖਿਆ ਬੱਚੇ ਅਸੀਂ ਅੱਗੇ ਸਿਖਲਾਈ ਦੇ ਬੱਚਿਆਂ ਨੂੰ। ਹਾਂਜੀ।
ਅਕਸਰ ਆਪਾਂ ਦੇਖਦੇ ਹਾਂ ਕਿ ਜੇਕਰ ਭੰਗੜਾ ਦਾ ਨਾਮ ਲਈਏ ਤਾਂ ਨੌਜਵਾਨ ਪੰਜਾਬ ਦੇ ਮੁੱਛ ਫੁੱਟ ਗੱਭਰੂਆਂ ਦਾ ਸਾਹਮਣੇ ਤਸਵੀਰ ਆਉਂਦੀ ਹੈ, ਤੇ ਇੱਥੇ ਤੁਸੀਂ ਬੱਚਿਆਂ ਨੂੰ ਲੈ ਕੇ ਆ ਰਹੇ ਹੋ।
ਹਾਂਜੀ ਸਰ, ਇਹ ਹੈ ਕਿ ਅੱਜ ਕੱਲ੍ਹ ਬੱਚੇ ਹੈ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਜਿਹੜੇ ਨੌਜਵਾਨ ਨਸ਼ਿਆਂ 'ਚ ਪੈ ਚੁੱਕੇ ਹੈ, ਜਿਨ੍ਹਾਂ ਨੂੰ ਇੰਨਾ ਇੰਟਰਸਟ ਨਹੀਂ ਹੈ ਕਿ ਅਸੀਂ ਆਪਣੇ ਸੱਭਿਆਚਾਰਕ ਨਾਲ ਜੁੜੀਏ, ਅਸੀਂ ਕੁਝ ਸਿੱਖੀਏ, ਆਪਣੀ ਮਾਂ ਬੋਲੀ ਨਾਲ ਰਹੀਏ। ਤਾਂ ਇਸ ਕਰਕੇ ਅੱਜ ਦੇ ਲੈਵਲ 'ਤੇ ਦੇਖਿਆ ਜਾਵੇ ਤਾਂ ਕੁੜੀਆਂ ਮੁੰਡਿਆਂ ਨਾਲੋਂ ਬਹੁਤ ਜ਼ਿਆਦਾ ਅੱਗੇ ਨੇ ਜਿਹ 'ਚ ਕੁੜੀਆਂ ਜੱਜਿਸ ਨੇ ਅਤੇ ਕੁੜੀਆਂ ਭੰਗੜਾ ਕਰਦੀਆਂ ਨੇ ਅਤੇ ਆਪਣਾ ਗਿੱਧਾ ਕਰਦੀਆਂ ਨੇ, ਝੂਮਰ ਮਤਲਬ ਵੀ ਗਿੱਧਾ, ਅਤੇ ਮੁੰਡਿਆਂ ਨਾਲੋਂ ਬਹੁਤ ਜ਼ਿਆਦਾ ਹੱਦ ਤੱਕ ਮਤਲਬ ਕਿ ਕੁੜੀਆਂ ਅੱਗੇ ਜਾ ਰਹੀਆਂ ਨੇ ਭੰਗੜੇ ਦੇ ਥਰੂ ਜੀ।
ਜੀ।
ਹਾਂਜੀ।
ਕਿੰਨਾ ਕੁ ਟਫ ਹੁੰਦਾ ਬੱਚਿਆਂ ਨੂੰ, ਕਿਉਂਕਿ ਛੋਟੀ ਛੋਟੀਆਂ ਉਮਰਾਂ ਨੇ ਇਹਨਾਂ ਦੀਆਂ, ਕਿੰਨਾ ਟਫ ਹੁੰਦਾ ਇਹਨਾਂ ਨੂੰ ਕੋਚਿੰਗ ਦੇਣਾ?
ਸਰ, ਬੱਚਿਆਂ ਨੂੰ ਸਿਖਾਉਣਾ ਮਤਲਬ ਕਿ ਸਟਾਰਟਿੰਗ ਤੋਂ ਬੱਚੇ ਨੂੰ ਬੇਸਿਕ ਤੋਂ ਸ਼ੁਰੂ ਕਰਾਉਣਾ ਮਤਲਬ ਕਿ ਬਹੁਤ ਜ਼ਿਆਦਾ ਟਫ ਹੁੰਦਾ। ਬੱਚੇ ਨੂੰ ਕਾਊਂਟਿੰਗ 'ਤੇ ਕਰਵਾਉਣਾ, ਸਟੈਪਸ ਬੱਚਿਆਂ ਦੇ ਹੱਥ ਫੜ ਕੇ ਕਰਵਾਉਣਾ, ਕਿਵੇਂ ਹੱਥ ਸਹੀ ਹੋਏਗਾ, ਕਿਵੇਂ ਲੱਤ ਹੈ, ਕਿਵੇਂ ਅਸੀਂ ਪੰਜਾਬ ਕਰਨਾ ਹੈ, ਕਿਵੇਂ ਰਾਈਟ ਪੈਰ ਤੋਂ ਸ਼ੁਰੂ ਹੋਣਾ, ਕਿਵੇਂ ਲੈਫਟ ਪੈਰ ਤੋਂ ਸ਼ੁਰੂ ਹੋਣਾ ਜੀ।
ਜੀ।
ਇਹ ਬੱਚੇ ਨੂੰ ਦੱਸਣਾ ਹੁੰਦਾ ਅਤੇ ਮਤਲਬ ਕਿ ਬਹੁਤ ਜ਼ਿਆਦਾ ਮਤਲਬ ਕਿ ਸਟਰਗਲ ਕਰਨਾ ਪੈਂਦਾ ਬੱਚੇ ਨੂੰ ਅੱਗੇ ਲੈਣ ਵਾਸਤੇ ਜਾਂ ਸਿਖਾਉਣ ਵਾਸਤੇ ਉਹਨਾਂ ਨੂੰ ਜੀ।
ਜਿਹੜੇ ਜੇਕਰ ਆਪਾਂ ਭੰਗੜੇ ਦੀ ਗੱਲ ਕਰੀਏ, ਗਿੱਧੇ ਦੀ ਗੱਲ ਕਰੀਏ, ਤਾਂ ਜਦੋਂ ਸਟਾਰਟ ਹੁੰਦੀ ਹੈ ਤਾਂ ਇੱਕ ਵਾਰ ਕਹਿੰਦੇ ਵੀ ਸਰੀਰ ਟੁੱਟਦਾ ਹੈ ਪੂਰਾ ਬੁਰੀ ਤਰੀਕੇ ਦੇ ਨਾਲ, ਤੇ ਬੱਚੇ ਉਸ ਨੂੰ ਮੇਨਟੇਨ ਕਰ ਪਾਉਂਦੇ ਨੇ ਫਿਰ ਉਸ?
ਹਾਂਜੀ, ਹਾਂਜੀ। ਬੱਚੇ ਬਿਲਕੁਲ ਮੇਨਟੇਨ ਕਰ ਪਾਉਂਦੇ ਨੇ, ਕਿਉਂਕਿ ਬੱਚਿਆਂ ਦੀ ਡਾਈਟ ਹੈ, ਦੁੱਧ ਵਗੈਰਾ ਪ੍ਰੋਪਰ। ਅਸੀਂ ਬੱਚਿਆਂ ਨੂੰ ਡਾਈਟ ਵੀ ਦੱਸਦੇ ਹਾਂ ਕਿ ਅਸੀਂ ਘਰੇ ਜਾ ਕੇ ਕੀ ਡਾਈਟ ਕਰਨੀ ਹੈ। ਜਦੋਂ ਆਪਾਂ ਸ਼ੁਰੂ ਕਰਦੇ ਹਾਂ, ਬੱਚੇ ਰੱਬ ਦਾ ਨਾਮ ਲੈ ਕੇ ਪਹਿਲਾਂ ਅਰਦਾਸ ਲੈ ਕੇ ਅਸੀਂ ਕਰਦੇ ਹਾਂ ਅਤੇ ਬੱਚੇ ਨੂੰ ਵਾਰਮ ਅਪ ਵਗੈਰਾ ਕਰਾ ਕੇ ਪ੍ਰੋਪਰ Song 'ਤੇ ਜਾਂ ਢੋਲ 'ਤੇ ਵਾਰਮ ਅਪ ਕਰਾ ਕੇ ਫਿਰ ਅਸੀਂ ਅੱਗੇ ਭੰਗੜਾ ਸ਼ੁਰੂ ਕਰਦੇ ਹਾਂ ਜੀ।
ਹੁਣ ਤੱਕ ਕਿੰਨੀ ਕੁ ਸਟੇਜ ਪਰਫਾਰਮੈਂਸ ਬੱਚੀਆਂ ਕਰ ਚੁੱਕੀਆਂ ਨੇ, ਕਿਹੜੇ ਕਿਹੜੇ ਸਕੂਲਾਂ ਤੋਂ ਨੇ, ਕਿੰਨੀ ਕੁ ਉਮਰ ਸਭ ਤੋਂ ਛੋਟੀ ਉਸ ਬੱਚੀ ਦੀ ਹੈ ਜਿਹੜੀ ਤੁਹਾਡੇ ਪਾਸ ਭੰਗੜਾ ਸਿੱਖ ਰਹੀ ਹੈ?
ਸਭ ਤੋਂ ਛੋਟੀ ਉਮਰ ਸਹਿਜੂ ਜਿਹੜੀ ਕੁੜੀ ਹੈ, ਉਹ ਆਪਣਾ ਨਰਸਰੀ 'ਚ ਪੜ੍ਹਦੀ ਹੈ ਕੁੜੀ ਅਤੇ ਉਹਦੀ 5 ਸਾਲ ਦੀ ਉਮਰ ਹੈ ਕੁੜੀ ਅਤੇ ਉਹ ਗ੍ਰੀਨ ਸ਼ਿਵਾਲਿਕ ਸਕੂਲ 'ਚ ਪੜ੍ਹਦੀ ਹੈ।
ਜੀ। ਜੀ।
ਅਤੇ ਬੱਚੇ ਮਤਲਬ ਕਿ ਬਹੁਤ ਜ਼ਿਆਦਾ ਛੋਟੇ ਹੈ, ਜਿਨ੍ਹਾਂ ਨੂੰ ਸਿਖਾਉਣਾ ਪੈਂਦਾ ਅੱਗੇ, ਮਤਲਬ ਕਿ ਮਿਹਨਤ ਕਰਕੇ ਉਹਨਾਂ ਨੂੰ ਕਿਵੇਂ ਸਿਖਾਉਣਾ ਅਸੀਂ, ਕਿ ਅੱਗੇ ਬੱਚੇ ਨੂੰ ਕਿਵੇਂ ਮੋਟੀਵੇਟ ਕਰਨਾ ਜੀ।
ਜਿਹੜਾ ਤੁਸੀਂ ਨਾਮ ਲਿਆ ਸਹਿਜ, ਮੈਨੂੰ ਲੱਗਦਾ ਇਸੀ ਬੱਚੀ ਦਾ ਹੈ।
ਹਾਂਜੀ, ਇਹ ਸਹਿਜ ਹੈ।
ਹਲੋ ਜੀ, ਸਹਿਜ ਨਾਲ ਆਪਾਂ ਗੱਲ ਕਰਦੇ ਹਾਂ। ਸਹਿਜ ਪੁੱਤ, ਕਿਹੜੀ ਕਲਾਸ 'ਚ ਪੜ੍ਹਦੇ ਹੋ?
Nursery A.
Nursery 'ਚ। ਕਿਹੜੇ ਸਕੂਲ 'ਚ ਪੜ੍ਹਦੇ ਹੋ?
Sant Kabir public school.
Sant Kabir 'ਚ। ਤੇ ਰੋਜ਼ ਭੰਗੜਾ ਸਿੱਖਦੇ ਹੋ?
ਹਾਂ।
ਰੋਜ਼ ਸਰ ਸਿਖਾਉਂਦੇ ਆ?
ਹਾਂ।
ਕਿੰਨਾ ਟਾਈਮ ਸਿੱਖਦੇ ਹੋ? 1 ਘੰਟਾ, 2 ਘੰਟੇ, 3 ਘੰਟੇ? ਟਾਈਮ ਨਹੀਂ ਦੇਖਦੇ, ਬਿਨਾਂ ਟਾਈਮ ਤੋਂ ਸਿੱਖਦੇ ਹੋ। ਤੇ ਹੁਣ ਤੱਕ ਕਿਤੇ ਮੈਡਲ ਜਿੱਤਿਆ? ਜਿੱਤਿਆ। ਹਾਂ। ਸੋ ਬਿਲਕੁਲ ਬਹੁਤ ਛੋਟੀ ਜੀ ਬੱਚੀ ਹੈ, ਬਹੁਤ ਪਿਆਰੀ ਜੀ ਮਾਸੂਮ ਜੀ ਬੱਚੀ ਹੈ। ਉਸ ਤੋਂ ਬਾਅਦ ਇੱਕ ਹੋਰ ਸ਼ਰਾਰਤੀ ਸਾਡੇ ਨਾਲ ਮੌਜੂਦ ਹੈ। ਕੀ ਨਾਮ ਹੈ ਪੁੱਤਰ?
Japnoor Kaur.
Japnoor Kaur. ਕਿਹੜੀ ਕਲਾਸ 'ਚ ਪੜ੍ਹਦੇ ਹੋ?
UKG.
School?
Green Shivalik school.
Daily ਕਰ ਸਿੱਖਦੇ ਹੋ ਭੰਗੜਾ?
ਹਾਂਜੀ।
ਕਿਹੜੇ ਕਿਹੜੇ ਸਟੈਪ ਸਿੱਖ ਲਏ ਨੇ ਹੁਣ ਤੱਕ?
ਪੰਜਾਬ ਤੇ ਸਿੰਗਲ ਪੰਖਾ, ਡਬਲ ਪੰਖਾ, ਲਹਿਰੀਆ, ਸਾਈਡ ਤਾੜੀ, ਫਰੰਟ ਤਾੜੀ।
ਬਹੁਤ ਹੋ ਗਿਆ ਨਾ, ਸਾਨੂੰ ਵੀ ਇੰਨੇ ਜ਼ਿਆਦਾ ਨਹੀਂ ਪਤਾ ਹੋਣੇ। ਕੁਝ ਬੋਲੀਆਂ ਵੀ ਪਾ ਲੈਂਦੇ ਹੋ, ਗਿੱਧਾ ਵੀ ਪਾਉਂਦੇ ਹੋ?
ਹਾਂਜੀ।
ਬੋਲੀਆਂ ਆਉਂਦੀਆਂ? ਚਲੋ ਸੁਣਾਓ ਫਿਰ।
ਘੋੜਾ ਆਲਦਾ ਵੇ, ਘੋੜਾ ਪਾਲਦਾ ਵੇ, ਘੋੜਾ ਆਲਦਾ ਵੇ, ਘੋੜਾ ਪਾਲਦਾ ਵੇ, ਮੈਨੂੰ ਤੁੰਬਾ ਸੁਣਾ ਦੇ ਇੱਕ ਆਲਦਾ ਵੇ, ਮੈਨੂੰ ਤੁੰਬਾ ਸੁਣਾ ਦੇ ਇੱਕ ਆਲਦਾ ਵੇ।
Very good. ਬੇਟਾ, ਤੁਹਾਡਾ ਕੀ ਨਾਮ ਹੈ?
ਨਵਨੀਤ ਕੌਰ।
ਤੁਸੀਂ ਵੀ ਇਹਨਾਂ ਦੇ ਨਾਲ ਹੀ ਪੜ੍ਹਦੇ ਹੋ?
ਨਹੀਂ।
ਕਿਹੜੇ ਸਕੂਲ 'ਚ?
Government Model Senior Secondary School.
ਕਿੰਨਾ ਸਮਾਂ ਹੋ ਗਿਆ ਹੁਣ ਤੱਕ ਭੰਗੜਾ ਜਾਂ ਗਿੱਧਾ ਸਿੱਖਦਿਆਂ ਨੂੰ?
5 ਤੋਂ 6 ਸਾਲ।
5 ਤੋਂ 6 ਸਾਲ। ਫਿਰ ਤਾਂ ਬਹੁਤ ਸਟੇਜਾਂ ਹੁਣ ਤੱਕ ਸਾਂਝੀਆਂ ਕਰ ਲਈਆਂ ਹੋਣੀਆਂ।
ਹਾਂਜੀ।
ਕਿੰਨੇ ਕੁ ਮੈਡਲ ਜਿੱਤ ਚੁੱਕੇ ਹੁਣ ਤੱਕ?
ਦੋ।
ਦੋ? ਫਿਰ ਤਾਂ ਬਹੁਤ ਘੱਟ ਹੈ ਨਾ। ਫਿਰ ਇਹਦਾ ਮਤਲਬ ਪ੍ਰੈਕਟਿਸ ਜਿਸ ਤਰ੍ਹਾਂ ਸਰ ਦੱਸਦੇ ਉਸ ਤਰ੍ਹਾਂ ਨਹੀਂ ਕਰਦੇ, ਜਾਂ ਹੁਣ ਤੋਂ ਕੰਪੀਟੀਸ਼ਨਾਂ ਦੇ ਵਿੱਚ ਜਾਣਾ ਸਟਾਰਟ ਕੀਤਾ ਹੈ?
ਹੁਣ ਤੋਂ।
ਹੁਣ ਤੋਂ ਕੀਤਾ ਹੈ। ਮਤਲਬ ਦੋ ਸਟੇਜਾਂ ਸਾਂਝੀਆਂ ਕੀਤੀਆਂ ਤੇ ਦੋਨਾਂ ਵਿੱਚ ਮੈਡਲ ਲਏ।
ਹਾਂਜੀ।
ਬਿਲਕੁਲ, ਵੈਰੀ ਗੁੱਡ। ਬੇਟਾ, ਤੁਹਾਡਾ ਕੀ ਨਾਮ ਹੈ?
ਜਸਮੀਤ ਕੌਰ।
ਜਸਮੀਤ ਕੌਰ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਸਿੱਖਦਿਆਂ ਨੂੰ?
1-2 ਮਹੀਨਾ।
1-2 ਮਹੀਨੇ। ਕਿਹੜੇ ਕਿਹੜੇ ਸਟੈਪ ਸਿੱਖ ਲਏ ਨੇ ਹੁਣ ਤੱਕ?
ਪੰਜਾਬ और भी काफ़ी ਸਾਰੇ ਸਿੱਖ ਲਏ।
ਹਾਂ, ਸਿੱਖ ਲਏ ਆ, ਲੇਕਿਨ ਨਾਮ ਨਹੀਂ ਅਜੇ ਪਤਾ। ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
दिशा।
ਦਿਸ਼ਾ। ਕਿਹੜੀ ਕਲਾਸ ਚ ਪੜ੍ਹਦੇ ਹੋ ਪੁੱਤਰ?
7th।
7th। ਕੀ ਕੁਝ ਸਿੱਖਿਆ ਹੁਣ ਤੱਕ?
बहुत कुछ भंगड़ा सीखा है और भंगड़े में बहुत सारे स्टेप्स होते हैं, पंजाब वगैरह, सिंगल पंखा वगैरह और भी बहुत सारे।
ਬਹੁਤ ਸਾਰੇ।
हाँ जी।
ਤੇ ਜਦੋਂ ਭੰਗੜਾ ਪਾਉਂਦੇ ਹੋ, ਕੀ ਸੋਚ ਕੇ ਭੰਗੜਾ ਪਾਉਂਦੇ ਹੋ?
बस एक हॉबी है जो सीखना है।
ਕਿਸੇ ਨੂੰ ਦੇਖਿਆ ਸੀ ਭੰਗੜਾ ਪਾਉਂਦੇ ਹੋਏ, ਫਿਰ ਸੋਚਿਆ ਹੋਏਗਾ ਕਿ ਮੈਂ ਇਹਨਾਂ ਨੂੰ ਦੇਖ ਕੇ ਮੈਂ ਵੀ ਸਿੱਖ ਪਾਵਾਂ?
वीडियोस वगैरह पे देखा है, यूट्यूब वगैरह जैसे चलाते हैं, सोशल मीडिया टाइप ऑफ, उस पर ही देखा है।
ਬੱਚਿਆਂ ਨੂੰ ਦੇਖਿਆ ਸੀ ਜਾਂ ਕਿਸੇ ਵੱਡੇ ਨੂੰ ਦੇਖਿਆ ਸੀ?
बच्चों को भी देखा था, बड़ों को भी देखा था, सब।
ਫਿਰ ਮਨ ਕੀਤਾ ਵੀ ਮੈਂ ਵੀ ਭੰਗੜਾ ਸਿੱਖਣਾ ਹੈ?
हाँ जी।
ਮੰਮੀ ਪਾਪਾ ਨਹੀਂ ਰੋਕਦੇ ਵੀ ਹਜੇ ਤਾਂ ਪੜ੍ਹਨਾ ਹੈ, ਹਜੇ ਕਿੱਥੇ ਭੰਗੜੇ ਵੱਲ ਜਾ ਰਹੇ ਹੋ?
सपोर्ट करते हैं कि हाँ, सीखो, अच्छी चीज़ है, सीखनी भी चाहिए।
ਤੇ ਡੇਲੀ ਕਿੰਨਾ ਟਾਈਮ ਕੱਢਦੇ ਹੋ ਭੰਗੜੇ ਲਈ?
1 आवर या 1.5 आवर।
ਬੇਟਾ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਿਫਥ।
ਕਿੰਨਾ ਸਮਾਂ ਸਿੱਖਦੇ ਹੋ ਡੇਲੀ?
6 to 7:30।
1.5 hour daily. ਤੇ ਹੁਣ ਤੱਕ ਕੀ ਕੀ ਸਿੱਖਿਆ ਤੁਸੀਂ, ਕੀ ਕੁਝ ਸਿੱਖਿਆ?
ਬਹੁਤ ਕੁਝ ਸਿੱਖ ਲਿਆ।
ਕੁਝ ਦੱਸੋ।
ਪੰਜਾਬ, ਸਿੰਗਲ ਪੰਖਾ, ਡਬਲ ਤਾੜੀ, ਸਾਈਡ ਤਾੜੀ, ਫਰੰਟ ਤਾੜੀ, ਡਬਲ ਪੰਖਾ, ਹੋਰ ਵੀ ਬਹੁਤ ਕੁਝ।
ਤੇ ਬੋਲੀਆਂ ਵੀ ਸਿੱਖੀਆਂ ਹੈ?
ਹਾਂਜੀ।
ਕੋਈ ਸੁਣਾਓਗੇ?
ਗੱਡ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਗੱਡ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਨੂੰ ਪੈਂਦਾ ਹੌਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
Very good.
ਸਰ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਅਕੈਡਮੀ ਓਪਨ ਕੀਤਿਆਂ ਨੂੰ ਤੇ ਕਿੰਨੇ ਕੁ ਬੱਚੇ ਹੁਣ ਤੱਕ ਤੁਹਾਡੇ ਤੋਂ ਟ੍ਰੇਨਿੰਗ ਲੈ ਚੁੱਕੇ ਨੇ?
ਸਰ, ਇੱਥੇ ਜਿਹੜੀ ਅਸੀਂ ਅਕੈਡਮੀ ਓਪਨ ਕੀਤੀ ਸੀ, ਉਹ ਪੰਜਵੇਂ ਮਹੀਨੇ 'ਚ ਕੀਤੀ ਸੀ ਅਸੀਂ 2023 'ਚ ਜੀ। ਅਤੇ ਹੁਣ ਤੱਕ ਸਾਨੂੰ ਹੋ ਗਏ ਪੰਜਵੇਂ ਮਹੀਨੇ ਤੋਂ ਮਤਲਬ ਕਿ 7-8 ਮਹੀਨੇ ਅਸੀਂ ਹੋ ਗਏ ਸਟਾਰਟਿੰਗ ਬੈਚ ਸ਼ੁਰੂ ਕੀਤੇ ਤੋਂ ਬੱਚੇ ਨੂੰ, ਜਿਸ 'ਚ ਸਾਡੇ ਕੋਲ 25 ਤੋਂ 30 ਬੱਚੇ ਸਿੱਖ ਚੁੱਕੇ ਨੇ। ਕਈ ਬੱਚੇ ਦਾ ਐਵੇਂ ਹੁੰਦਾ ਕਿ ਸਰ ਟਿਊਸ਼ਨ ਟਾਈਮਿੰਗ ਦਾ ਜਾਂ ਪੇਰੈਂਟਸ ਕਈ ਵਾਰ ਅਫੋਰਡ ਨਹੀਂ ਕਰ ਪਾਉਂਦੇ ਜਾਂ ਕੋਈ ਫੈਮਿਲੀ ਇਸ਼ੂ ਹੋ ਜਾਂਦਾ, ਜਿਸ ਕਰਕੇ ਬੱਚੇ ਹਟ ਜਾਂਦੇ ਨੇ ਸਰ। ਅਤੇ ਇਹ ਬਹੁਤ ਜ਼ਿਆਦਾ ਮਤਲਬ ਕਿ 10 ਤੋਂ 20 ਬੱਚੇ ਮੇਰੇ ਕੋਲ ਹਲੇ ਵੀ ਹੈਗੇ ਨੇ ਜੋ ਇਹਨਾਂ ਦੇ ਪੇਰੈਂਟਸ ਉਹਨਾਂ ਨੂੰ ਸਪੋਰਟ ਕਰ ਰਹੇ ਹੈ ਅਤੇ ਬੱਚੇ ਆਪਣਾ ਟਾਈਮ ਕੱਢ ਕੇ ਆਪਣਾ ਸਕੂਲ ਜਾ ਕੇ, ਟਿਊਸ਼ਨ ਜਾ ਕੇ, ਉਹ ਤੋਂ ਬਾਅਦ ਭੰਗੜਾ ਕਲਾਸ ਲਈ ਟਾਈਮ ਕੱਢ ਰਹੇ ਅਤੇ ਮੇਰੇ ਕੋਲ ਬੱਚੇ 20-25 ਬੱਚੇ ਸਰ ਹੈਗੇ ਹਾਲੇ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ।
ਤੇ ਤੁਸੀਂ ਆਪਣਾ ਆਦਰਸ਼ ਕਿਸ ਨੂੰ ਮੰਨਦੇ ਹੋ? ਕਿਉਂਕਿ ਕੋਈ ਕਿਸੇ ਨਾ ਕਿਸੇ ਤੋਂ ਤੁਸੀਂ ਵੀ ਸਿੱਖਿਆ ਹੋਵੇਗਾ। ਆਪਣਾ ਆਦਰਸ਼ ਕਿਸ ਨੂੰ ਮੰਨਦੇ ਹੋ? ਕਿਸ ਨੂੰ ਦੇਖ ਕੇ ਮਨ ਦੇ ਵਿੱਚ ਇੱਕ ਵਲਵਲਾ ਉੱਠਿਆ ਸੀ ਕਿ ਨਹੀਂ, ਮੈਂ ਵੀ ਇਹਨਾਂ ਵਾਂਗ ਕਦੇ ਨਾ ਕਦੇ ਭੰਗੜਾ ਪਾਵਾਂ?
ਹਾਂਜੀ ਸਰ, ਮਤਲਬ ਕਿ ਜਿਵੇਂ ਸਾਡੇ ਸਕੂਲ 'ਚ ਜਦੋਂ ਮੈਂ 6th class 'ਚ ਹੁੰਦਾ ਸੀ, ਜਿਹੜੇ ਸਾਡੇ ਤੋਂ ਸੀਨੀਅਰ ਹੁੰਦੇ ਸੀ, 10th ਜਾਂ ਪਲੱਸ 2 ਕਲਾਸ ਦੇ ਹੁੰਦੇ ਸੀ, ਉਹ ਭੰਗੜਾ ਕਰਦੇ ਸੀ। ਮੇਰੇ ਉਸਤਾਦ ਜੀ ਬਲਬੀਰ ਕਨੌਟ, ਅਤੇ ਉਹਨਾਂ ਦੇ ਥਰੂ ਹੀ ਸਭ ਕੁਛ, ਉਹਨਾਂ ਦੇ ਬਦੌਲਤ ਅੱਜ ਇੱਥੇ ਮੈਂ ਖੜ੍ਹਿਆ, ਜਿਨ੍ਹਾਂ ਤੋਂ ਮੈਂ ਸਿੱਖਿਆ, ਅੱਗੇ state level, national level, international level ਤੱਕ ਜਾ ਕੇ ਆਏ ਹਾਂ ਅਸੀਂ। ਸਰ ਦੇ ਥਰੂ ਸਿੱਖਿਆ ਅਤੇ ਮੈਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਤੋਂ ਮੈਂ ਸਿੱਖ ਕੇ ਕੁਛ ਅੱਗੇ ਅੱਗੇ ਬੱਚਿਆਂ ਨੂੰ ਸਿਖਾ ਪਾ ਰਿਹਾ ਜੀ।
ਪੰਜਾਬ ਦੀ ਨੌਜਵਾਨੀ ਬਾਹਰ ਜਾ ਰਹੀ ਹੈ ਤੇ ਜਿਹੜਾ ਪੰਜਾਬ ਦਾ ਵਿਰਸਾ ਹੈ, ਜਿਸ ਤੋਂ ਅੱਜ ਨੌਜਵਾਨ ਭੁੱਲਦਾ ਜਾ ਰਿਹਾ ਹੈ, ਤੇ ਤੁਸੀਂ ਉਹ ਬੱਚਿਆਂ ਦੇ ਵਿੱਚ ਮੁੜ ਸੁਰਜੀਤ ਕਰਨ ਦੇ ਵਿੱਚ ਲੱਗੇ ਹੋ, ਕਿਸ ਤਰ੍ਹਾਂ ਦਾ ਫੀਲ ਹੁੰਦਾ?
ਹਾਂਜੀ, ਜਿਵੇਂ ਕਿ ਅਸੀਂ ਬੱਚਿਆਂ ਨੂੰ ਵਿੱਚ ਆਪਣਾ ਦੱਸਦੇ ਹਾਂ ਕਿ ਆਪਣਾ ਪੰਜਾਬ ਕੀ ਹੈ। ਅੱਧੇ ਬੱਚਿਆਂ ਨੂੰ ਇਹ ਨਹੀਂ ਪਤਾ ਕਿ ਸੋਨੇ ਦੀ ਚਿੜੀ ਕਿਹਨੂੰ ਕਹਿੰਦੇ ਸੀ, ਪਹਿਲਾਂ ਜੁਗਨੀ ਕੀ ਹੁੰਦਾ ਸੀ, ਹੈ ਨਾ ਜੀ। ਅਤੇ ਹੁਣ ਇਹ ਹੈ ਕਿ ਆਪਣੇ ਪੰਜਾਬ ਨਾਲ ਬੱਚੇ ਜੁੜੇ ਰਹਿਣ, ਆਪਣੀ ਵਿਰਾਸਤ ਨਾਲ, ਕਿ ਸਾਡੇ ਸੱਭਿਆਚਾਰ 'ਚ ਕੀ ਹੈ, ਕਿਵੇਂ ਫੋਕ ਡਾਂਸ ਹੁੰਦਾ, ਕੀ ਭੰਗੜਾ ਹੁੰਦਾ, ਕੀ ਗਿੱਧਾ, ਕੀ ਮਲਵਈ ਗਿੱਧਾ, ਅੱਜ ਕੱਲ੍ਹ ਬੱਚਿਆਂ ਨੂੰ ਨਹੀਂ ਪਤਾ। ਜਿਸ ਕਰਕੇ ਅਸੀਂ ਇਹ ਚੀਜ਼ ਬੱਚੇ ਨੂੰ ਅੱਗੇ ਦੱਸ ਰਹੇ ਹਾਂ, ਬੱਚੇ ਨੂੰ ਟ੍ਰੇਨਿੰਗ ਦੇ ਰਹੇ ਹਾਂ, ਅਕੈਡਮੀਜ਼ ਓਪਨ ਕੀਤੀਆਂ ਹੋਈਆਂ ਨੇ ਕਿ ਬੱਚੇ ਨੂੰ ਥਰੂ ਮਤਲਬ ਕਿ ਸਿਖਾ ਕੇ ਅਸੀਂ ਬੱਚੇ ਨੂੰ ਆਪਣੇ ਨਾਲ ਜੋੜ ਕੇ ਅੱਗੇ ਲਈ ਜਾਣਾ ਚਾਹ ਰਹੇ ਹਾਂ ਕਿ ਬੱਚੇ ਵਧੀਆ ਪਰਫੋਰਮ ਕਰਨ ਅਤੇ ਨਸ਼ਿਆਂ ਤੋਂ ਦੂਰ ਰਹਿਣ ਅਤੇ ਐਕਟੀਵਿਟੀ ਨਾਲ ਜੁੜੇ ਰਹਿਣ ਅਤੇ ਬੱਚੇ ਆਪਣਾ ਅੱਗੇ ਮਾਂ ਬਾਪ ਦਾ ਨਾਮ ਰੋਸ਼ਨ ਕਰਨ ਜੀ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਪੰਜਾਬ ਦੇ ਨੌਜਵਾਨਾਂ ਨੂੰ ਸਰ ਇਹ ਕਹਿਣਾ ਚਾਹੂੰਗਾ, ਜਿਵੇਂ ਅੱਜ ਕੱਲ੍ਹ ਬਹੁਤ ਜ਼ਿਆਦਾ ਬੱਚੇ ਨਸ਼ਿਆਂ 'ਚ ਜੁੜੇ ਹੋਏ ਆ, ਆਪਣੇ ਪੇਰੈਂਟਸ ਦਾ ਕਹਿਣਾ ਨਹੀਂ ਮੰਨਦੇ ਜਾਂ ਆਪਣੀ ਦੇਖਭਾਲ ਨਹੀਂ ਕਰਦੇ ਪੇਰੈਂਟਸ ਦੀ ਅਤੇ ਨਸ਼ੇ ਦੇ ਥਰੂ ਨਾ ਅੱਗੇ ਕੋਈ ਸਟੱਡੀ ਹੈ, ਨਾ ਆਪਣੇ ਘਰਦਿਆਂ ਦਾ ਧਿਆਨ ਰੱਖਦੇ ਆ ਜੀ। ਮੈਂ ਸਾਰੇ ਵੀਰਾਂ ਅਤੇ ਭਰਾਵਾਂ ਨੂੰ, ਭੈਣਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਵੱਧ ਤੋਂ ਵੱਧ ਆਪਣੀ ਵਿਰਾਸਤ ਨਾਲ ਜੁੜੋ, ਆਪਣੇ ਵਿਰਸੇ ਨਾਲ ਜੁੜੋ, ਆਪਣੇ ਪੰਜਾਬੀ ਸੱਭਿਆਚਾਰਕ ਨੂੰ ਨਾ ਭੁੱਲੋ ਅਤੇ ਨਸ਼ਿਆਂ ਤੋਂ ਦੂਰ ਰਹਿ ਕੇ ਅਸੀਂ ਇੱਕ ਵਧੀਆ ਉਪਰਾਲਾ ਅਤੇ ਕਰ ਸਕਦੇ ਹਾਂ। ਅਸੀਂ ਅੱਗੇ ਬਹੁਤ ਜ਼ਿਆਦਾ ਜਾ ਸਕਦੇ ਹਾਂ, ਭੰਗੜੇ ਦੇ ਥਰੂ ਜਾ ਸਕਦੇ ਹਾਂ, ਗਿੱਧੇ ਦੇ ਥਰੂ ਜਾ ਸਕਦੇ ਹਾਂ, ਮਲਵਈ ਗਿੱਧਾ ਬਹੁਤ ਮਤਲਬ ਕਿ ਆਪਣੀ ਵਿਰਾਸਤ ਨਾਲ ਅਸੀਂ ਜੁੜ ਕੇ ਰਹੀਏ, ਅਸੀਂ ਮਾਂ ਬੋਲੀ ਨੂੰ ਨਾ ਭੁੱਲੀਏ, ਅਸੀਂ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਜਿਵੇਂ ਪਹਿਲੇ ਸੋਨੇ ਦੀ ਚਿੜੀ ਸੀ ਕਿ ਅਸੀਂ ਉਵੇਂ ਮੁੜ ਦੁਬਾਰਾ ਉਹ ਕਰਕੇ ਰੱਖੀਏ ਜੀ।
ਸੋ ਬਿਲਕੁਲ, thank you sir. ਬਹੁਤ ਵੱਡੀ ਗੱਲ ਕਹੀ ਹੈ ਕਿ ਆਪਣੇ ਪੰਜਾਬ ਨੂੰ ਨਾ ਭੁੱਲੀਏ, ਆਪਣੇ ਵਿਰਸੇ ਦੇ ਨਾਲ ਜ਼ਰੂਰ ਜੁੜੇ ਰਹੀਏ। ਸੋ ਬਹੁਤ ਵੱਡਾ ਹੁਨਰ ਜਿਹੜਾ ਪੰਜਾਬ ਦੇ ਵਿੱਚ ਛੁਪਿਆ ਬੈਠਾ, ਉਸ ਨੂੰ ਤੁਹਾਡੇ ਤੱਕ ਵੱਖ-ਵੱਖ ਮੀਡੀਆ ਦੇ ਜ਼ਰੀਏ ਇਹਨਾਂ ਲੋਕਾਂ ਨੂੰ, ਇਹਨਾਂ ਛੋਟੇ-ਛੋਟੇ ਬੱਚਿਆਂ ਨੂੰ, ਬੱਚੀਆਂ ਨੂੰ ਜਿੱਥੇ ਅਸੀਂ ਲੈ ਕੇ ਆ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਪ੍ਰੋਗਰਾਮ ਵਧੀਆ ਵੀ ਲੱਗਿਆ ਹੋਵੇਗਾ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਉਹ ਲੋਕ ਜਿਹੜੇ ਧੀਆਂ ਨੂੰ ਕਿਤੇ ਨਾ ਕਿਤੇ ਬੋਝ ਸਮਝਦੇ ਨੇ, ਉਹਨਾਂ ਦੇ ਤੱਕ ਵੀ ਇਹ ਵੀਡੀਓ ਪਹੁੰਚ ਸਕੇ ਤੇ ਉਹਨਾਂ ਨੂੰ ਵੀ ਬੱਚਿਆਂ ਦੀ ਕਦਰ ਦਾ ਪਤਾ ਲੱਗੇ ਕਿ ਉਹਨਾਂ ਦੇ ਬੱਚੇ ਵੀ ਕਿਸ ਤਰ੍ਹਾਂ ਉਹਨਾਂ ਦਾ ਨਾਮ ਚਮਕਾ ਸਕਦੇ ਆ। ਬੜਾ ਵਧੀਆ ਇੱਕ ਸ਼ਾਇਰ ਨੇ ਵੀ ਕਿਹਾ ਸੀ ਕਿ ਲਿਖਣ ਵਾਲੇ ਨੇ ਲਿਖਿਆ ਸੀ ਕਿ ਧੀਆਂ ਤੇ ਰੁੱਖ ਹਰ ਘਰ ਦੇ ਵਿੱਚ ਜ਼ਰੂਰ ਹੋਣੇ ਚਾਹੀਦੇ ਨੇ। ਜਿੱਥੇ ਰੁੱਖ ਧੁੱਪ ਦੇ ਵਿੱਚ ਛਾਈ ਹੁੰਦਾ ਹੈ, ਉੱਥੇ ਹੀ ਦੁੱਖ ਦੇ ਵਿੱਚ ਧੀਆਂ ਵੀ ਕੰਮ ਆਉਂਦੀਆਂ ਨੇ।
ਦੇਖਦੇ ਰਹੋ ਐਸੇ ਤਰ੍ਹਾਂ ਸਿੰਘ ਮੀਡੀਆ ਤੇ ਪੰਜਾਬ ਆਪ ਨਿਊਜ਼ ਚੈਨਲ। ਐਸੇ ਤਰ੍ਹਾਂ ਦੀ ਕੁਝ ਹੋਰ ਸਟੋਰੀ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।